ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਗਰੀਬ ਦੀ ਕੁੱਲੀ ਨੂੰ ਅੱਗ ਕਿਉਂ ਲਗਾਈ? ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੇ ਦੌਰਾਨ ਭਾਈ ਮਰਦਾਨਾ ਜੀ ਸਮੇਤ ਇੱਕ ਪਿੰਡ ਵਿੱਚ ਜਾ ਪਹੁੰਚੇ। ਉਹ ਇੱਕ ਛੋਟੀ ਜਿਹੀ ਝੌਂਪੜੀ ਦੇ ਸਾਹਮਣੇ ਆ ਕੇ ਰੁਕੇ। ਉਸ ਝੌਂਪੜੀ ਵਿੱਚੋਂ ਇੱਕ ਸਿੱਖ ਬਾਹਰ ਆਇਆ। ਜਦੋਂ ਉਸਨੇ ਘਰ ਦੇ ਸਾਹਮਣੇ ਗੁਰੂ ਜੀ ਨੂੰ ਦੇਖਿਆ ਤਾਂ ਉਹ ਬਹੁਤ ਖੁਸ਼ ਹੋ ਗਿਆ। ਉਸ ਦਾ ਸਾਰਾ ਪਰਿਵਾਰ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਉਸ ਦੀ ਝੌਂਪੜੀ ਕਾਨਿਆਂ ਦੀ ਬਣੀ ਹੋਈ ਸੀ, ਪਰ ਫਿਰ ਵੀ ਸਿੱਖ ਨੇ ਹਿੰਮਤ ਕਰਕੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਪਤਾ ਹੈ ਕਿ ਮੇਰੀ ਝੌਂਪੜੀ ਤੁਹਾਡੇ ਰਹਿਣ ਦੇ ਲਾਇਕ ਨਹੀਂ ਹੈ, ਪਰ ਫਿਰ ਵੀ ਜੇ ਤੁਸੀਂ ਆਏ ਹੋ, ਮੈਨੂੰ ਦਰਸ਼ਨ ਦਿੱਤੇ ਹਨ, ਤਾਂ ਕਿਰਪਾ ਕਰਕੇ ਮੇਰੇ ਘਰ ਥੋੜ੍ਹੇ ਦਿਨ ਰੁਕ ਕੇ ਜ਼ਰੂਰ ਜਾਣਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਸਿੱਖ ਦੀ ਬੇਨਤੀ ਸਵੀਕਾਰ ਕਰ ਲਈ। ਗੁਰੂ ਜੀ ਉਸ ਦੀ ਝੌਂਪੜੀ ਵਿੱਚ ਰੁਕਣ ਲਈ ਤਿਆਰ ਹੋ ਗਏ। ਸਰਦੀਆਂ ਦੇ ਦਿਨ ਸਨ। ਉਸ ਸਿੱਖ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਸਾਡੇ ਘਰ ਪਰਮਾਤਮਾ ਆਪ ਆਏ ਹਨ, ਅਸੀਂ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਸੁਲਾ ਸਕਦੇ। ਅਸੀਂ ਇੱਦਾਂ ਹੀ ਕਰਦੇ ਹਾਂ, ਅਸੀਂ ਗੁਰੂ ਜੀ ਅਤੇ ਉਹਨਾਂ ਦੇ ਸਿੱਖ ਦੇ ਸੌਣ ਦਾ ਪ੍ਰਬੰਧ ਘਰ ਦੇ ਅੰਦਰ ਕਰਦੇ ਹਾਂ ਅਤੇ ਅਸੀਂ ਬਾਹਰ ਸੌਂ ਜਾਂਦੇ ਹਾਂ। ਉਸਦੀ ਪਤਨੀ ਨੇ ਕਿਹਾ, ਠੀਕ ਹੈ, ਮੈਂ ਸਾਫ਼ ਸਫਾਈ ਕਰਕੇ ਅੱਛੀ ਤਰ੍ਹਾਂ ਬਿਸਤਰ ਵਿਛਾ ਦਿੰਦੀ ਹਾਂ। ਉਸਨੇ ਸਾਫ਼ ਸੁਥਰੀਆਂ ਚਾਦਰਾਂ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਲਈ ਵਿਛਾ ਕੇ ਉਹਨਾਂ ਦੇ ਬਿਸਤਰੇ ਤਿਆਰ ਕਰ ਦਿੱਤੇ। ਥੋੜ੍ਹੀ ਦੇਰ ਬਾਅਦ ਉਹ ਝੌਂਪੜੀ ਤੋਂ ਬਾਹਰ ਆ ਕੇ ਆਪਣੇ ਤੇ ਆਪਣੇ ਪਰਿਵਾਰ ਦੇ ਬਿਸਤਰੇ ਵਿਛਾਉਣ ਲੱਗੀ। ਜਦ ਅੱਧੀ ਰਾਤ ਹੋ ਗਈ ਤਾਂ ਅਸਮਾਨ ਵਿੱਚ ਬੱਦਲ ਛਾ ਗਏ ਅਤੇ ਕੁਝ ਦੇਰ ਬਾਅਦ ਮੀਂਹ ਪੈਣ ਲੱਗ ਪਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਜਾਣ ਬੁੱਝ ਕੇ ਉਸ ਸਿੱਖ ਦੀ ਪ੍ਰੀਖਿਆ ਲੈ ਰਹੇ ਸਨ। ਜਦੋਂ ਉਹ ਸਿੱਖ ਨੇ ਦੇਖਿਆ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ ਤਾਂ ਉਸਨੇ ਸੋਚਿਆ ਕਿ ਕਿਤੇ ਝੌਂਪੜੀ ਦੇ ਅੰਦਰ ਮੀਂਹ ਦਾ ਪਾਣੀ ਨਾ ਚਲਾ ਜਾਵੇ, ਕਿ ਗੁਰੂ ਜੀ ਦੀ ਨੀਂਦ ਨਾ ਖੁੱਲ੍ਹ ਜਾਵੇ। ਉਸਨੇ ਆਪਣੀ ਅਤੇ ਆਪਣੇ ਪਰਿਵਾਰ ਦੀਆਂ ਚਾਦਰਾਂ ਤਲਾਈਆਂ ਚੁੱਕ ਕੇ ਝੌਂਪੜੀ ਦੀ ਛੱਤ 'ਤੇ ਪਾ ਦਿੱਤੀਆਂ ਤਾਂ ਕਿ ਮੀਂਹ ਦਾ ਪਾਣੀ ਝੌਂਪੜੀ ਦੇ ਅੰਦਰ ਨਾ ਜਾ ਸਕੇ। ਸਾਰੀ ਰਾਤ ਥੋੜ੍ਹਾ-ਥੋੜ੍ਹਾ ਮੀਂਹ ਪੈਂਦਾ ਰਿਹਾ। ਉਸ ਸਿੱਖ ਅਤੇ ਉਸਦਾ ਪਰਿਵਾਰ ਸਾਰੀ ਰਾਤ ਮੀਂਹ ਵਿੱਚ ਹੀ ਬੈਠਾ ਰਿਹਾ। ਸਿੱਖ ਨੇ ਗੁਰੂ ਜੀ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ। ਉਹ ਸਿੱਖ ਨੂੰ ਲੱਗਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਆਰਾਮ ਨਾਲ ਸੌਂ ਰਹੇ ਹਨ, ਪਰ ਗੁਰੂ ਜੀ ਤਾਂ ਅੰਤਰਜਾਮੀ ਹਨ, ਉਹ ਸਭ ਦੇਖ ਰਹੇ ਸੀ। ਜਿੱਦਾਂ ਹੀ ਸਵੇਰ ਹੋਈ, ਮੀਂਹ ਵੀ ਬੰਦ ਹੋ ਗਿਆ ਤੇ ਸੂਰਜ ਵੀ ਨਿਕਲ ਆਇਆ। ਪਿੰਡ ਵਾਲਿਆਂ ਨੂੰ ਜਦੋਂ ਗੁਰੂ ਜੀ ਦੇ ਆਉਣ ਦੀ ਖ਼ਬਰ ਮਿਲੀ ਤਾਂ ਸਾਰੇ ਪਿੰਡ ਦੇ ਲੋਕ ਗੁਰੂ ਜੀ ਦੇ ਦਰਸ਼ਨਾਂ ਲਈ ਉਸ ਸਿੱਖ ਦੇ ਘਰ ਆ ਗਏ। ਫਿਰ ਗੁਰੂ ਜੀ ਨੇ ਦਰਬਾਰ ਲਗਾਇਆ, ਕੀਰਤਨ ਸੁਣਾਇਆ। ਸਿੱਖ ਸੇਵਕਾਂ ਨੇ ਸਾਰੀ ਸੰਗਤ ਲਈ ਲੰਗਰ ਤਿਆਰ ਕੀਤਾ। ਹੌਲੀ-ਹੌਲੀ ਬਹੁਤ ਜ਼ਿਆਦਾ ਸੰਗਤ ਇਕੱਠੀ ਹੋਣੀ ਸ਼ੁਰੂ ਹੋ ਗਈ। ਸਾਰੀ ਸੰਗਤ ਗੁਰੂ ਜੀ ਦਾ ਕੀਰਤਨ ਸੁਣਨ ਲੱਗੀ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਦੁਪਹਿਰ ਦੇ ਸਮੇਂ ਸਾਰੀ ਸੰਗਤ ਨੇ ਲੰਗਰ ਛਕਿਆ। ਗੁਰੂ ਜੀ ਨੇ ਇੱਕ ਸਿੱਖ ਨੂੰ ਕਿਹਾ ਕਿ ਲੰਗਰ ਵਿੱਚੋਂ ਇੱਕ ਬਲਦੀ ਹੋਈ ਲੱਕੜ ਨੂੰ ਲੈ ਆਓ। ਇਹ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ। ਗੁਰੂ ਜੀ ਦੇ ਕਹੇ ਅਨੁਸਾਰ ਇੱਕ ਸਿੱਖ ਬਲਦੀ ਹੋਈ ਲੱਕੜੀ ਲੈ ਆਇਆ। ਗੁਰੂ ਜੀ ਨੇ ਉਸ ਝੌਂਪੜੀ ਵਾਲੇ ਸਿੱਖ ਨੂੰ ਕਿਹਾ ਕਿ ਭਾਈ, ਇਸ ਝੌਂਪੜੀ ਵਿੱਚ ਤੇਰਾ ਜੋ ਵੀ ਸਮਾਨ ਰੱਖਿਆ ਹੈ, ਬਾਹਰ ਲੈ ਆਓ, ਕਿਉਂਕਿ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਅਤੇ ਜਾਣ ਤੋਂ ਪਹਿਲਾਂ ਅਸੀਂ ਤੇਰੀ ਝੌਂਪੜੀ ਨੂੰ ਅੱਗ ਲਗਾ ਕੇ ਜਾਵਾਂਗੇ। ਗੁਰੂ ਜੀ ਦੀ ਇਹ ਗੱਲ ਸੁਣ ਕੇ ਉੱਥੇ ਖੜ੍ਹੀ ਸਾਰੀ ਸੰਗਤ ਹੈਰਾਨ ਹੋ ਕੇ ਇੱਕ ਦੂਜੇ ਵੱਲ ਵੇਖਣ ਲੱਗੀ ਅਤੇ ਕੁਝ ਮੂਰਖ ਲੋਕ ਉਸ ਗਰੀਬ ਸਿੱਖ 'ਤੇ ਹੱਸਣ ਲੱਗੇ ਅਤੇ ਉਸ ਦਾ ਮਜ਼ਾਕ ਉਡਾਉਣ ਲੱਗੇ ਅਤੇ ਕਹਿਣ ਲੱਗੇ, ਅੱਜ ਤੈਨੂੰ ਇਹਨਾਂ ਸਾਧੂਆਂ ਨੂੰ ਆਪਣੇ ਘਰ ਰੱਖਣ ਦਾ ਮਜ਼ਾ ਆਊਗਾ। ਇੱਕ ਤਾਂ ਤੂੰ ਇਹਨਾਂ ਨੂੰ ਆਪਣੇ ਘਰ ਰੱਖਿਆ ਅਤੇ ਭੋਜਨ ਛਕਾਇਆ, ਇਹ ਜਾਂਦੇ ਜਾਂਦੇ ਤੇਰੇ ਘਰ ਨੂੰ ਵੀ ਅੱਗ ਲਗਾ ਕੇ ਜਾ ਰਹੇ ਹਨ। ਇਹ ਤਾਂ ਇੱਕ ਬਦਦੁਆ ਹੈ। ਗੁਰੂ ਜੀ ਨੇ ਇੱਕ ਵਾਰ ਫਿਰ ਸਿੱਖ ਨੂੰ ਕਿਹਾ ਕਿ ਭਾਈ, ਅਸੀਂ ਤੇਰੇ ਘਰ ਨੂੰ ਅੱਗ ਲਗਾ ਕੇ ਜਾ ਰਹੇ ਹਾਂ, ਜੇਕਰ ਤੇਰਾ ਜ਼ਰੂਰੀ ਸਮਾਨ ਅੰਦਰ ਹੈ ਤਾਂ ਉਸ ਨੂੰ ਕੱਢ ਲਓ। ਸਿੱਖ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਮੇਰੇ ਲਈ ਤਾਂ ਸਭ ਤੋਂ ਜ਼ਰੂਰੀ ਸਮਾਨ ਤੁਹਾਡਾ ਨਾਮ ਲੈਣਾ ਹੀ ਹੈ। ਤੁਸੀਂ ਆਪਣਾ ਨਾਮ ਮੇਰੇ ਮਨ ਵਿੱਚ ਵਸਾ ਦਿਓ, ਮੈਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਦਿੱਤਾ ਕਿ ਭਾਈ ਮਰਦਾਨਾ ਜੀ, ਇਹ ਲਓ ਬਲਦੀ ਹੋਈ ਲੱਕੜੀ, ਜਾ ਕੇ ਸਿੱਖ ਦੇ ਘਰ ਨੂੰ ਅੱਗ ਲਗਾ ਦਿਓ। ਭਾਈ ਮਰਦਾਨਾ ਜੀ ਨੇ ਬਲਦੀ ਹੋਈ ਲੱਕੜੀ ਗੁਰੂ ਜੀ ਤੋਂ ਲੈ ਕੇ ਗਰੀਬ ਸਿੱਖ ਦੀ ਝੌਂਪੜੀ ਨੂੰ ਅੱਗ ਲਗਾ ਦਿੱਤੀ। ਕੁਝ ਚਿਰ ਬਾਅਦ ਹੀ ਸਾਰੀ ਝੌਂਪੜੀ ਨੂੰ ਅੱਗ ਲੱਗ ਗਈ। ਉਹ ਗਰੀਬ ਸਿੱਖ ਅਤੇ ਉਸਦਾ ਪਰਿਵਾਰ ਚੁੱਪਚਾਪ ਖੜ੍ਹੇ ਦੇਖਦੇ ਰਹੇ। ਜਦੋਂ ਘਰ ਬਿਲਕੁਲ ਜਲ ਕੇ ਸਵਾਹ ਹੋ ਗਿਆ ਤਾਂ ਗੁਰੂ ਜੀ ਨੇ ਸਿੱਖ ਨੂੰ ਕਿਹਾ, ਭਾਈ, ਤੂੰ ਜਾਣਨਾ ਨਹੀਂ ਚਾਹੁੰਦਾ ਕਿ ਅਸੀਂ ਤੇਰੀ ਝੌਂਪੜੀ ਨੂੰ ਅੱਗ ਕਿਉਂ ਲਗਾਈ? ਉਸ ਸਿੱਖ ਨੇ ਕਿਹਾ, ਨਹੀਂ ਗੁਰੂ ਜੀ, ਮੈਂ ਨਹੀਂ ਜਾਣਨਾ ਚਾਹੁੰਦਾ ਕਿ ਤੁਸੀਂ ਮੇਰੀ ਝੌਂਪੜੀ ਨੂੰ ਅੱਗ ਕਿਉਂ ਲਗਾਈ। ਤੁਸੀਂ ਜੋ ਕੁਝ ਵੀ ਕੀਤਾ ਹੋਊ, ਸੋਚ ਸਮਝ ਕੇ ਹੀ ਕੀਤਾ ਹੋਊ। ਗੁਰੂ ਜੀ ਨੇ ਇਹ ਕਿਹਾ ਕਿ ਭਾਈ, ਤੇਰੇ ਤਾਂ ਸਿਰ 'ਤੇ ਇੱਕ ਛੱਤ ਸੀ, ਤੇਰੀ ਤਾਂ ਜ਼ਰੂਰਤ ਦਾ ਸਾਰਾ ਸਮਾਨ ਵੀ ਅੰਦਰ ਹੀ ਪਿਆ ਸੀ, ਤੂੰ ਫਿਰ ਵੀ ਨਹੀਂ ਜਾਣਨਾ ਚਾਹੁੰਦਾ ਕਿ ਅਸੀਂ ਤੇਰਾ ਘਰ ਕਿਉਂ ਜਲਾਇਆ? ਸਿੱਖ ਨੇ ਫਿਰ ਕਿਹਾ, ਨਹੀਂ ਗੁਰੂ ਜੀ, ਕਿਉਂਕਿ ਮੇਰਾ ਸਾਰਾ ਸਮਾਨ ਤੁਹਾਡਾ ਦਿੱਤਾ ਹੀ ਹੈ। ਸਿੱਖ ਦੀ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਅਤੇ ਉੱਥੋਂ ਚਲੇ ਗਏ। ਗੁਰੂ ਜੀ ਦੇ ਜਾਣ ਦੇ ਬਾਅਦ ਸਿੱਖ ਨੇ ਆਪਣੇ ਘਰ ਦੀ ਰਾਖ ਇਕੱਠੀ ਕੀਤੀ। ਜਦ ਰਾਖ ਇਕੱਠੀ ਕਰ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਰਾਖ ਦੇ ਵਿੱਚ ਇੱਕ ਗਾਗਰ ਪਈ ਹੋਈ ਹੈ, ਉਸ ਦੇ ਵਿੱਚ ਬਹੁਤ ਸਾਰੇ ਸੋਨੇ ਦੇ ਸਿੱਕੇ ਹਨ। ਸੋਨੇ ਦੇ ਸਿੱਕਿਆਂ ਨਾਲ ਭਰੀ ਹੋਈ ਗਾਗਰ ਦੇਖ ਕੇ ਸਿੱਖ ਅਤੇ ਉਸਦਾ ਪਰਿਵਾਰ ਬਹੁਤ ਖੁਸ਼ ਹੋਇਆ ਅਤੇ ਉੱਥੇ ਖੜ੍ਹੀ ਸੰਗਤ ਹੈਰਾਨ ਹੋ ਗਈ ਅਤੇ ਉਹ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।